ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾਵਾਂ ਉਹਨੂੰ ਠੇਸ ਪਹੁੰਚੀ ਆ ਬੜਾ ਗੁੱਸਾ ਤੇ ਅਗਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਬਿਰਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬੇਸ਼ੱਕ ਇਹ ਬਹੁਤ ਵੱਡਾ ਹਮਲਾ ਇਹੋ ਵਿੱਚ ਕੋਈ ਦੋਰਾਵਾ ਨਹੀਂ ਕਿ ਇਦਾਂ ਦੀ ਸ਼ਰਾਰਤਾਂ ਪਹਿਲਾਂ ਵੀ ਪੰਥ ਰੋਧੀਆਂ ਨੂੰ ਕੀਤੀਆਂ ਜਾਂਦੀਆਂ ਸੀ ਹੌਲ ਵੀ ਕੀਤੀਆਂ ਜਾਂਦੀਆਂ ਗਾਂ ਵੀ ਕੀਤੀਆਂ ਜਾਂਦੀਆਂ ਪਹਿਲਾਂ ਤਾਂ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਮੁੰਬਈ ਦੀ ਆ ਉਲਾਸਨਗਰ ਦੀ ਆ ਇਹ ਮੁੰਬਈ ਦੀ ਨਹੀਂ ਇਹ ਐਮਪੀ ਦੀ ਮੱਧ ਪ੍ਰਦੇਸ਼ ਦੀ ਕੋਈ ਛੋਟਾ ਸ਼ਹਿਰ ਆ ਉਥੋਂ ਦੀ ਆ ਕਿਉਂਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਬੇ ਸਮੇਂ ਤੋਂ ਜਾਣਦੇ ਨੇ ਜਿਵੇਂ ਸਿੰਘ ਜੱਜ ਨਾਲ ਨਾ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਰਹੀ ਆ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਜਿਹੜੀ ਬਣਾ ਕੇ ਭੇਜੀ ਗਈ ਆ ਉੱਤੇ ਐਮਪੀ ਦੇ ਵਿੱਚ ਜਿਹੜੀ ਸਾਰੇ ਇਸ ਕਾਰਜ ਨੂੰ ਦੇਖੇਗੀ ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ ਤੇ ਮਾਰੇ ਕਿਰਪਾ ਕਰਨ ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ ਤੱਕ ਹੀ ਲੱਗਾ ਇਹ ਸਾਰਾ ਜਿਹੜਾ ਵਰਤਾਰਾ ਵਾ ਉਹ ਸੰਗਤ ਦੇ ਸਾਹਮਣੇ ਰੱਖ ਦਵਾਂਗੇ ਕਿ ਇਹ ਸਾਡੀ ਘਟਨਾ ਕਿੰਨੇ ਕੀਤੀ ਤੇ ਕਿਉਂ ਕੀਤੀ ਤੇ ਆਪਾਂ ਨੂੰ ਪਤਾ ਹੀ ਆ ਫਿਰ ਤੁਹਾਡਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਿਆ ਰਹੇ ਮੌੈਦੀ ਨਹੀਂ ਗਈ ਇਹ ਮਾਧ ਪ੍ਰਦੇਸ਼ ਦੀ ਆ ਤੇ ਇਹਦੇ ਵਿੱਚ ਲੋਕ ਨੇ ਉਹ ਵੀ ਸਿੰਧੀ ਨੇ ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਤੇ ਪਾਤਸ਼ਾਹੀ ਨੂੰ ਗੁਰੂ ਨਹੀਂ ਮੰਨਦੇ ਗੁਰਨਾਨਕ ਬਾਸ਼ਾ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਨਾਲ ਕੇ ਪੂਜਾ ਕਰਦੇ ਪਰ ਮੂਰਤੀ ਤੌਰ ਦੇ ਉੱਤੇ ਤੇ ਇਹ ਪਹਿਲੀ ਵਾਰ ਨਹੀਂ ਪਹਿਲਾਂ ਵੀ ਇਹਨਾਂ ਲੋਕਾਂ ਨੇ ਇਦਾਂ ਦੇ ਬੜੇ ਕੰਮ ਕੀਤੇ ਆ ਜਨਤਾ ਕੇਸ ਵਾਰ ਹੋਣਾ ਹੋਇਆ ਤੇ ਵੀਡੀਓ ਪਹਿਲੀ ਵਾਰ ਹੀ ਆਈ ਆ ਸੋ ਸੰਗਤ ਨੂੰ ਬੇਨਤੀ ਆ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ ਜਿਉਂ ਵੀ ਐਕਸ਼ਨ ਆ ਮਹਾਰਾ ਕਿਰਪਾ ਕਰਨ ਉਹ ਲਿਆ ਜਾ ਰਿਹਾ ਤੇ ਸਾਰੀ ਡਿਟੇਲ ਜਿਹੜੀ ਆ ਆਪ ਜੀ ਨੂੰ ਬਹੁਤ ਜਲਦੀ ਦਿੱਤੀ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ